ਇਹ ਗੱਲਾਂ ਤੁਹਾਡੇ ਬਹੁਤ ਕੰਮ ਆਉਣਗੀਆਂ, ਜਰੂਰ ਸੁਣੋ। ਨੰਬਰ 1, ਪੁਦੀਨੇ ਦਾ ਪਾਣੀ ਰੋਜ਼ਾਨਾ ਪੀਣ ਨਾਲ ਚਿਹਰੇ ਦੇ ਦਾਗ ਧੱਬੇ ਸਾਫ਼ ਹੋ ਜਾਣਗੇ। ਨਿੰਮ ਦੇ ਪੱਤੇ ਚਬਾਉਣ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਬਚੇ ਰਹਿ ਸਕਦੇ ਹੋ। ਨੰਬਰ 2, ਰੋਜ਼ਾਨਾ ਇੱਕ ਖੀਰਾ ਜ਼ਰੂਰ ਖਾਓ, ਇਸ ਨਾਲ ਦਿਲ ਦੀ ਧੜਕਣ ਸਹੀ ਰਹਿੰਦੀ ਹੈ, ਨਾਲ ਹੀ ਚਿਹਰੇ ਲਈ ਵੀ ਕਾਫੀ ਫਾਇਦੇਮੰਦ ਹੈ। ਨੰਬਰ 3, ਦੁੱਧ ਵਿੱਚ ਮਖਾਣੇ ਉਬਾਲ ਕੇ ਪੀਣ ਨਾਲ ਦਿਮਾਗ ਤੇਜ਼ ਹੁੰਦਾ, ਨਾਲ ਹੀ ਹੱਡੀਆਂ ਵੀ ਮਜ਼ਬੂਤ ਹੁੰਦੀਆਂ ਹਨ। ਨੰਬਰ 4, ਪੈਦਲ ਚੱਲਣ ਵਾਲੇ ਇਨਸਾਨ ਨੂੰ ਕਦੇ ਵੀ ਦਿਲ ਦੀ ਬਿਮਾਰੀ ਨਹੀਂ ਹੁੰਦੀ। ਰੋਜ਼ਾਨਾ ਜਿਹੜੇ ਲੋਕ ਆਪਣੇ ਚਿਹਰੇ ਨੂੰ ਧੋ ਕੇ ਨਹੀਂ ਸੌਂਦੇ, ਉਹਨਾਂ ਉੱਪਰ ਬੁਢਾਪਾ ਵੀ ਬਹੁਤ ਜਲਦੀ ਆ ਜਾਂਦਾ ਹੈ। ਨੰਬਰ 5, ਜਿਹੜੀਆਂ ਔਰਤਾਂ ਆਪਣੇ ਪੇਟ ਦੀ ਚਰਬੀ ਨੂੰ ਘੱਟ ਕਰਨਾ ਚਾਹੁੰਦੀਆਂ ਨੇ, ਰੋਜ਼ਾਨਾ ਗਰਮ ਮੱਖਣ ਦਾ ਸੇਵਨ ਕਰਿਆ ਕਰੋ। ਇਸ ਨਾਲ ਪੇਟ ਦੀ ਚਰਬੀ ਨੂੰ ਬਹੁਤ ਹੀ ਆਸਾਨੀ ਨਾਲ ਘੱਟ ਕੀਤਾ ਜਾ ਸਕਦਾ ਹੈ। ਨੰਬਰ 6, ਦਾਲ, ਰੋਟੀ ਤੇ ਚੌਲਾਂ ਵਿੱਚ ਘਿਓ ਦਾ ਇਸਤੇਮਾਲ ਕਰਨ ਨਾਲ ਅੰਤੜੀਆਂ ਵਿੱਚ ਚਿਕਨਾਈ ਬਣੀ ਰਹਿੰਦੀ ਹੈ, ਜਿਸ ਨਾਲ ਤੁਹਾਨੂੰ ਕਬਜ਼ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 7, ਜੇਕਰ ਤੁਹਾਡੇ ਸਿਰ ਵਿੱਚ ਬਹੁਤ ਜ਼ਿਆਦਾ ਸਿੱਕਰੀ ਹੋ ਗਈ ਹੈ ਤਾਂ ਤੁਸੀਂ ਮੁਲਤਾਨੀ ਮਿੱਟੀ ਵਿੱਚ ਦਹੀਂ ਮਿਕਸ ਕਰਕੇ ਲਗਾ ਲਓ ਤੇ ਕੁਝ ਸਮਾਂ ਰੱਖਣ ਤੋਂ ਬਾਅਦ ਵਾਲਾਂ ਨੂੰ ਧੋ ਲਓ, ਲਾਭ ਮਿਲੇਗਾ। ਨੰਬਰ 8, ਪਾਨ ਦੇ ਪੱਤਿਆਂ ਦਾ ਰਸ ਕੱਢ ਕੇ ਦੇਸੀ ਘਿਓ ਵਿੱਚ ਮਿਲਾ ਕੇ ਛਾਲਿਆਂ ਉੱਪਰ ਲਗਾ ਲਓ, ਇਸ ਨਾਲ ਛਾਲਿਆਂ ਤੋਂ ਆਰਾਮ ਮਿਲੇਗਾ। ਨੰਬਰ 9, ਗਰਭਵਤੀ ਔਰਤਾਂ ਦੇ ਅੰਦਰ ਪਾਣੀ ਦੀ ਕਮੀ ਨਾ ਹੋਵੇ ਤਾਂ ਉਹਨਾਂ ਨੂੰ ਨਾਰੀਅਲ ਪਾਣੀ, ਜੂਸ ਅਤੇ ਨਿੰਬੂ ਪਾਣੀ, ਲੱਸੀ ਪਾਣੀ ਆਦਿ ਦਾ ਸੇਵਨ ਕਰਦੇ ਰਹਿਣਾ ਚਾਹੀਦਾ ਹੈ। ਨੰਬਰ 10, ਜੇਕਰ ਤੁਹਾਡੇ ਚਿਹਰੇ ਤੇ ਬੁਢਾਪਾ ਜਲਦੀ ਨਜ਼ਰ ਆਉਣ ਲੱਗ ਜਾਵੇ ਤਾਂ ਮੱਛੀ, ਅਨਾਰ ਦਾ ਜੂਸ ਅਤੇ ਜੈਤੂਨ ਦਾ ਤੇਲ ਆਪਣੀ ਡਾਈਟ ਵਿੱਚ ਸ਼ਾਮਿਲ ਕਰੋ। ਨੰਬਰ 11, ਕੱਚੇ ਦੁੱਧ ਵਿੱਚ ਗਲੀਸਰੀਨ ਮਿਲਾ ਕੇ ਚਿਹਰੇ ਤੇ ਮਾਲਿਸ਼ ਕਰਨਾ ਚਿਹਰੇ ਦਾ ਰੰਗ ਸਾਫ਼ ਹੋ ਜਾਂਦਾ, ਨਾਲ ਹੀ ਚਿਹਰੇ ਦੇ ਦਾਗ ਧੱਬੇ ਖਤਮ ਹੋ ਜਾਂਦੇ ਹਨ। ਨੰਬਰ 12, ਕੰਨ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਤੁਸੀਂ ਪਿਆਜ਼ ਦਾ ਰਸ ਗਰਮ ਕਰਕੇ ਕੰਨ ਵਿੱਚ ਪਾ ਲਓ, ਇਸ ਨਾਲ ਦਰਦ ਤੋਂ ਆਰਾਮ ਬਹੁਤ ਜਲਦੀ ਮਿਲਦਾ ਹੈ। ਨੰਬਰ 13, ਮਿਰਚ ਕਾਰਨ ਹੱਥਾਂ ਉੱਪਰ ਜਲਨ ਹੁੰਦੀ ਹੋਵੇ ਤਾਂ ਐਲੋਵੇਰਾ ਜੈਲ ਨਾਲ ਹੱਥਾਂ ਦੀ ਮਾਲਿਸ਼ ਕਰ ਲਓ, ਜਲਨ ਤੁਰੰਤ ਖਤਮ ਹੋ ਜਾਵੇਗੀ। ਲੰਬੇ ਸਫ਼ਰ ਤੇ ਜਾ ਰਹੇ ਹੋ, ਪੂਰੀਆਂ ਜਲਦੀ ਖਰਾਬ ਹੋ ਜਾਂਦੀਆਂ ਨੇ ਤਾਂ ਉਹਨਾਂ ਦਾ ਆਟਾ ਦੁੱਧ ਨਾਲ ਗੁੰਨ ਲਓ, ਖਰਾਬ ਨਹੀਂ ਹੋਣਗੀਆਂ। ਨੰਬਰ 14, 40 ਪਲੱਸ ਦੀ ਔਰਤਾਂ ਨੂੰ ਆਪਣੇ ਚਿਹਰੇ ਉੱਪਰ ਫਟਕੜੀ ਵਿੱਚ ਐਲੋਵੇਰਾ ਜੈਲ ਮਿਲਾ ਕੇ ਇੱਕ ਪੇਸਟ ਤਿਆਰ ਕਰਕੇ ਜ਼ਰੂਰ ਲਗਾਉਣਾ ਚਾਹੀਦਾ। ਇਸ ਨਾਲ ਚਿਹਰੇ ਦੀਆਂ ਝੁਰੜੀਆਂ ਖਤਮ ਹੋ ਜਾਂਦੀਆਂ ਨੇ, ਚਮਕ ਆਉਂਦੀ ਹੈ। ਫਟਕੜੀ 1 ਚਮਚ ਪਾਊਡਰ ਵਿੱਚ 2 ਚਮਚ ਐਲੋਵੇਰਾ ਮਿਕਸ ਕਰਕੇ ਇੱਕ ਪੇਸਟ ਤਿਆਰ ਕਰਕੇ 15-20 ਮਿੰਟ ਲਈ ਚਿਹਰੇ ਤੇ ਲਗਾ ਲਓ, ਸਾਦੇ ਪਾਣੀ ਨਾਲ ਧੋ ਲਓ। ਨੰਬਰ 15, ਜਿਨ੍ਹਾਂ ਦੀ ਸਕਿਨ ਡਰਾਈ ਰਹਿੰਦੀ, ਉਹ ਫਟਕੜੀ ਦੇ ਪਾਊਡਰ ਵਿੱਚ ਗੁਲਾਬ ਜਲ ਮਿਕਸ ਕਰਕੇ ਲਗਾ ਲਓ, ਸੁੱਕਣ ਤੋਂ ਬਾਅਦ ਧੋ ਲਓ, ਲਾਭ ਮਿਲੇਗਾ। ਨੰਬਰ 16, ਜੇਕਰ ਤੁਹਾਡੇ ਚਿਹਰੇ ਉੱਪਰ ਛਾਈਆਂ ਹੋਣ ਤਾਂ ਅੱਧਾ ਚਮਚ ਫਟਕੜੀ ਦਾ ਲੈ ਕੇ ਉਸ ਵਿੱਚ ਕੁਝ ਬੂੰਦਾਂ ਨਿੰਬੂ ਦੇ ਰਸ ਦੀਆਂ ਮਿਕਸ ਕਰ ਲਓ। ਥੋੜ੍ਹਾ ਜਿਹਾ ਪਾਣੀ ਮਿਕਸ ਕਰੋ, ਫਿਰ ਇਸ ਨੂੰ ਆਪਣੇ ਚਿਹਰੇ ਉੱਪਰ ਲਗਾਓ। 10 ਮਿੰਟ ਰੱਖਣ ਤੋਂ ਬਾਅਦ ਚਿਹਰੇ ਨੂੰ ਧੋ ਲਓ, ਛਾਈਆਂ, ਦਾਗ ਧੱਬੇ ਖਤਮ ਹੋ ਜਾਣਗੇ। ਸੈਂਸਿਟਿਵ ਸਕਿਨ ਵਾਲਿਆਂ ਨੂੰ ਪਹਿਲਾਂ ਹੱਥ ਤੇ ਅਪਲਾਈ ਕਰਕੇ ਦੇਖ ਲੈਣਾ ਚਾਹੀਦਾ ਹੈ। ਨੰਬਰ 17, ਗਰਮੀਆਂ ਦੇ ਮੌਸਮ ਵਿੱਚ ਆਪਣੇ ਚਿਹਰੇ ਦਾ ਗਲੋ ਵਧਾਉਣ ਲਈ ਤੁਸੀਂ 1 ਚਮਚ ਤਾਜ਼ਾ ਐਲੋਵੇਰਾ ਜੈਲ ਲੈ ਕੇ ਉਸ ਵਿੱਚ ਮੁਲਤਾਨੀ ਮਿੱਟੀ ਮਿਕਸ ਕਰਕੇ ਚਿਹਰੇ ਤੇ ਲਗਾ ਲਓ।
10 ਮਿੰਟ ਰੱਖਣ ਤੋਂ ਬਾਅਦ ਚਿਹਰੇ ਨੂੰ ਧੋ ਲਓ, ਗਜ਼ਬ ਜਿਹਾ ਗਲੋ ਆਵੇਗਾ। ਨੰਬਰ 18, ਐਲੋਵੇਰਾ ਜੈਲ ਵਿੱਚ ਤੁਸੀਂ ਇੱਕ ਚਮਚ ਗੁਲਾਬ ਜਲ, ਫਿਰ ਨਿੰਬੂ ਦਾ ਰਸ ਮਿਕਸ ਕਰਕੇ ਵੀ ਚਿਹਰੇ ਤੇ ਲਗਾ ਸਕਦੇ ਹੋ। ਇਹ ਚਿਹਰੇ ਦੇ ਦਾਗ ਧੱਬੇ ਖਤਮ ਕਰਨ ਤੇ ਚਿਹਰੇ ਉੱਪਰ ਚਮਕ ਲੈ ਕੇ ਆਉਣ ਵਿੱਚ ਬਹੁਤ ਮਦਦ ਕਰਦਾ ਹੈ। ਨੰਬਰ 19, ਜੇਕਰ ਤੁਸੀਂ ਆਪਣੀ ਉਮਰ ਤੋਂ 10 ਸਾਲ ਛੋਟੇ ਦਿਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਸੌਂਫ ਦਾ ਸੇਵਨ ਜ਼ਰੂਰ ਕਰੋ। ਬਹੁਤ ਹੀ ਜ਼ਰੂਰੀ ਤੱਤ ਪਾਏ ਜਾਂਦੇ ਨੇ ਜੋ ਚਿਹਰੇ ਦੀ ਵੱਧਦੀ ਉਮਰ ਨੂੰ ਰੋਕਣ ਵਿੱਚ ਬਹੁਤ ਮਦਦ ਕਰਦੇ ਹਨ। ਨੰਬਰ 20, ਆਪਣੀ ਡਾਈਟ ਵਿੱਚ ਟਮਾਟਰ ਨੂੰ ਜ਼ਰੂਰ ਸ਼ਾਮਿਲ ਕਰਨਾ ਚਾਹੀਦਾ। ਇਸ ਵਿੱਚ ਉਹ ਤੱਤ ਪਾਏ ਜਾਂਦੇ ਆ ਜੋ ਸਾਡੀ ਚਮੜੀ ਨੂੰ ਸੂਰਜ ਦੀਆਂ ਭਿਆਨਕ ਕਿਰਨਾਂ ਤੋਂ ਬਚਾਈ ਰੱਖਣ ਵਿੱਚ ਸਾਡੀ ਮਦਦ ਕਰਦਾ ਹੈ। ਨੰਬਰ 21, ਜੇਕਰ ਤੁਸੀਂ ਖਾਣੇ ਨਾਲ ਕੱਚੇ ਪਿਆਜ਼ ਦਾ ਸੇਵਨ ਕਰਦੇ ਹੋ, ਇਸ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਵਿੱਚ ਰਹਿੰਦਾ, ਨਾਲ ਹੀ ਕੈਂਸਰ ਦੀ ਬਿਮਾਰੀ ਵੀ ਨਹੀਂ ਹੁੰਦੀ, ਸਰੀਰ ਸਿਹਤਮੰਦ ਰਹਿੰਦਾ ਹੈ। ਨੰਬਰ 22, ਜੇਕਰ ਤੁਸੀਂ ਤਾਂਬੇ ਦੇ ਬਰਤਨ ਚਮਕਾਉਣਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਨਿੰਬੂ ਦਾ ਛਿਲਕਾ ਲੈ ਕੇ ਉਸ ਉੱਪਰ ਬੇਕਿੰਗ ਸੋਡਾ ਲਗਾ ਕੇ ਰਗੜ ਦਿਓ, ਇਸ ਨਾਲ ਚਮਕ ਜਾਣਗੇ। ਨੰਬਰ 23, ਜੇਕਰ ਤੁਸੀਂ ਘਰ ਵਿੱਚ ਆਉਣ ਵਾਲੇ ਚੂਹਿਆਂ ਤੋਂ ਪਰੇਸ਼ਾਨ ਹੋ ਤਾਂ ਚੂਹਿਆਂ ਦੇ ਆਉਣ ਵਾਲੇ ਰਸਤੇ ਤੇ ਕਾਲੀ ਮਿਰਚ ਪਾਊਡਰ ਪਾ ਦਿਓ, ਇਸ ਨਾਲ ਚੂਹੇ ਆਉਣੇ ਬੰਦ ਹੋ ਜਾਣਗੇ। ਨੰਬਰ 24, ਜੇਕਰ ਤੁਸੀਂ ਕਿਸੇ ਵਜ੍ਹਾ ਕਾਰਨ ਦੁੱਧ ਨੂੰ ਫਰਿੱਜ ਵਿੱਚ ਨਹੀਂ ਰੱਖ ਸਕੇ ਤਾਂ ਉਸ ਨੂੰ ਉਬਾਲਣ ਸਮੇਂ ਉਸ ਵਿੱਚ ਇੱਕ ਇਲਾਇਚੀ ਤੋੜ ਕੇ ਪਾ ਦਿਓ, ਇਸ ਨਾਲ ਖਰਾਬ ਨਹੀਂ ਹੋਵੇਗਾ। ਨੰਬਰ 24, ਜੇਕਰ ਤੁਹਾਡੀ ਸਬਜ਼ੀ 'ਚ ਤੇਲ ਜ਼ਿਆਦਾ ਹੋ ਗਿਆ ਹੋਵੇ ਤਾਂ ਉਸ ਵਿੱਚ ਇੱਕ ਕਟੋਰੀ ਮੂਧੀ ਮਾਰ ਕੇ ਰੱਖੋ, ਸਬਜ਼ੀ ਨੂੰ ਢੱਕ ਦਿਓ, ਸਾਰਾ ਤੇਲ ਕਟੋਰੀ ਦੇ ਥੱਲੇ ਜਮ੍ਹਾਂ ਹੋ ਜਾਵੇਗਾ ਤੇ ਫਿਰ ਤੁਸੀਂ ਇਸ ਨੂੰ ਆਸਾਨੀ ਨਾਲ ਕੱਢ ਸਕਦੇ ਹੋ, ਸਬਜ਼ੀ ਸਹੀ ਹੋ ਜਾਵੇਗੀ। ਨੰਬਰ 25, ਰਾਤ ਨੂੰ ਸੌਣ ਤੋਂ ਪਹਿਲਾਂ ਧੁੰਨੀ ਵਿੱਚ ਤੇਲ ਲਗਾਉਣ ਨਾਲ ਸਰੀਰ ਦੇ ਬਹੁਤ ਸਾਰੇ ਰੋਗ ਖਤਮ ਹੋਣ ਲੱਗ ਜਾਂਦੇ ਹਨ। ਨੰਬਰ 26, ਜਿਹੜੀਆਂ ਔਰਤਾਂ ਖੜੀਆਂ ਹੋ ਕੇ ਝਾੜੂ ਲਗਾਉਂਦੀਆਂ ਨੇ, ਉਹ ਜਲਦੀ ਨਾਲ ਬੁੱਢੀਆਂ ਹੋ ਜਾਂਦੀਆਂ ਨੇ, ਇਸ ਲਈ ਹਮੇਸ਼ਾ ਬੈਠ ਕੇ ਹੀ ਝਾੜੂ ਲਗਾਓ। ਨੰਬਰ 27, ਜੇਕਰ ਤੁਸੀਂ ਆਪਣੇ ਵਜ਼ਨ ਨੂੰ ਘੱਟ ਕਰਨਾ ਹੈ ਤਾਂ ਨਿੰਬੂ, ਬੰਦ ਗੋਭੀ ਅਤੇ ਖੀਰੇ ਦਾ ਸੇਵਨ ਵੱਧ ਤੋਂ ਵੱਧ ਕਰੋ, ਇਸ ਨਾਲ ਬਹੁਤ ਲਾਭ ਮਿਲਦਾ ਹੈ। ਨੰਬਰ 28, ਰੋਜ਼ਾਨਾ ਰਾਤ ਨੂੰ ਗਾਂ ਦੇ ਦੁੱਧ ਵਿੱਚ ਸੌਂਫ ਮਿਲਾ ਕੇ ਪੀਣ ਨਾਲ ਬੁਢਾਪਾ ਜਲਦੀ ਨਹੀਂ ਆਉਂਦਾ। ਨਾਲ ਹੀ ਸਵੇਰੇ ਤੇ ਦੁਪਹਿਰ ਦੇ ਸਮੇਂ ਖਾਣਾ ਖਾਣ ਤੋਂ ਪਹਿਲਾਂ ਸਲਾਦ ਜ਼ਰੂਰ। ਨੰਬਰ 29, ਜ਼ਿਆਦਾ ਫੋਨ ਦਾ ਇਸਤੇਮਾਲ ਕਰਨ ਨਾਲ ਸਾਡੀਆਂ ਨਾੜਾਂ ਕਮਜ਼ੋਰ ਹੋਣ ਲੱਗ ਜਾਂਦੀਆਂ ਨੇ, ਜਿਸ ਨਾਲ ਅਸੀਂ ਬਹੁਤ ਸਾਰੇ ਰੋਗਾਂ ਦੇ ਸ਼ਿਕਾਰ ਹੋਣ ਲੱਗ ਜਾਂਦੇ ਹਾਂ। ਨੰਬਰ 30, ਆਲੂ ਦਾ ਛਿਲਕਾ ਚਿਹਰੇ ਉੱਪਰ ਮਸਲਣ ਨਾਲ ਚਿਹਰੇ ਉੱਪਰ ਬਲੀਚ ਦਾ ਕੰਮ ਕਰਦੀ ਹੈ। ਇਸ ਨਾਲ ਚਿਹਰੇ ਦੀ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ, ਜਿਸ ਨਾਲ ਚਿਹਰੇ ਤੇ ਚਮਕ ਆਉਂਦੀ ਹੈ। ਨੰਬਰ 31, ਜੇਕਰ ਤੁਹਾਡੇ ਹੱਥ ਪੈਰ ਠੰਡੇ ਰਹਿੰਦੇ ਆ ਤਾਂ ਸਮਝ ਲਓ ਕਿ ਤੁਹਾਡੇ ਸਰੀਰ ਅੰਦਰ ਵਿਟਾਮਿਨ B12 ਦੀ ਕਮੀ ਹੋ ਰਹੀ ਹੈ। ਇਸ ਨੂੰ ਪੂਰਾ ਕਰਨ ਲਈ ਤੁਸੀਂ ਦਹੀਂ ਵਿੱਚ ਭੁੰਨਿਆ ਹੋਇਆ ਜੀਰਾ ਥੋੜ੍ਹਾ ਜਿਹਾ ਮਿਲਾ ਕੇ ਖਾ ਸਕਦੇ ਹੋ। ਨੰਬਰ 32, ਜੇਕਰ ਸਰੀਰ ਅੰਦਰ ਖੂਨ ਦੀ ਕਮੀ ਹੋ ਜਾਵੇ ਤਾਂ ਰੋਜ਼ਾਨਾ ਗੁਲਾਬ ਦੀਆਂ ਪੱਤੀਆਂ ਚਬਾ ਲਿਆ ਕਰੋ। ਹਫ਼ਤੇ ਵਿੱਚ ਇੱਕ ਵਾਰ ਪਾਣੀ ਵਿੱਚ ਹਲਦੀ ਮਿਲਾ ਕੇ ਪੀਣ ਨਾਲ ਪੇਟ ਸਾਫ਼ ਰਹਿੰਦਾ ਹੈ। ਨੰਬਰ 33, ਜੇਕਰ ਗਰਮੀ ਕਾਰਨ ਵਾਲਾਂ ਵਿੱਚ ਜ਼ਿਆਦਾ ਪਸੀਨਾ ਆ ਰਿਹਾ ਹੋਵੇ ਤਾਂ ਸ਼ੈਂਪੂ ਵਿੱਚ ਚੀਨੀ ਮਿਲਾ ਕੇ ਵਾਲਾਂ ਨੂੰ ਧੋ ਲਓ। ਜੇਕਰ ਮੂੰਹ ਨੂੰ ਜ਼ਿਆਦਾ ਪਸੀਨਾ ਆਉਂਦਾ ਹੋਵੇ ਤਾਂ ਗੁਲਾਬ ਜਲ ਚਿਹਰੇ ਤੇ ਲਗਾ ਲਓ। ਨੰਬਰ 34, ਜੇਕਰ ਤੁਸੀਂ ਚਿਹਰੇ ਦੀਆਂ ਝੁਰੜੀਆਂ ਘੱਟ ਕਰਨਾ ਚਾਹੁੰਦੇ ਹੋ ਤਾਂ ਕੱਚੇ ਆਲੂ ਨੂੰ ਪੀਸ ਕੇ ਚਿਹਰੇ ਉੱਪਰ ਲਗਾ ਲਓ। ਇਸ ਨਾਲ ਚਿਹਰੇ ਦੀਆਂ ਝੁਰੜੀਆਂ ਖਤਮ ਹੋ ਜਾਣਗੀਆਂ।
ਨੰਬਰ 35, ਆਲੂ ਨੂੰ ਉਬਾਲਣ ਸਮੇਂ ਉਸ ਵਿੱਚ ਥੋੜ੍ਹੀ ਜਿਹੀ ਹਲਦੀ ਮਿਕਸ ਕਰੋ। ਇਸ ਨਾਲ ਆਲੂ ਜਲਦੀ ਨਾਲ ਉਬਲ ਜਾਣਗੇ। ਅਦਰਕ ਅਤੇ ਲਸਣ ਦਾ ਪੇਸਟ ਤਿਆਰ ਕਰਨ ਲਈ ਉਸ ਵਿੱਚ ਨਮਕ ਤੇ ਸਰ੍ਹੋਂ ਦਾ ਤੇਲ ਮਿਕਸ ਕਰੋ। ਇਸ ਨੂੰ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਵੇਗਾ। ਨੰਬਰ 36, ਜੇਕਰ ਪਨੀਰ ਸੁੱਕ ਗਿਆ ਹੋਵੇ ਤਾਂ ਗੁਣਗੁਣੇ ਪਾਣੀ ਵਿੱਚ ਨਮਕ ਮਿਲਾ ਕੇ ਕੁਝ ਸਮੇਂ ਲਈ ਰੱਖ ਦਿਓ, ਇਸ ਨੂੰ ਨਰਮ ਹੋ ਜਾਵੇਗਾ। ਜੇਕਰ ਪੂਰੀਆਂ ਨਹੀਂ ਫੁੱਲਦੀਆਂ ਤਾਂ ਚੀਨੀ ਮਿਕਸ ਕਰੋ, ਇਸ ਨਾਲ ਲਾਭ ਮਿਲੇਗਾ। ਨੰਬਰ 37, ਔਰਤਾਂ ਨੂੰ ਜ਼ਿਆਦਾ ਖੱਟੀਆਂ ਚੀਜ਼ਾਂ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ, ਇਸ ਨਾਲ ਉਹਨਾਂ ਦੇ ਸਰੀਰ ਨੂੰ ਕਈ ਤਰ੍ਹਾਂ ਦੇ ਨੁਕਸਾਨ ਹੋਣ ਲੱਗ ਜਾਂਦੇ ਹਨ। ਨੰਬਰ 38, ਧਰਤੀ ਤੇ ਚੱਪ ਮਾਰ ਕੇ ਜੇਕਰ ਤੁਸੀਂ ਖਾਣਾ ਖਾਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਹਨ। ਮੇਰੇ ਪਿਆਰੇ ਦੋਸਤੋ, ਇਹ ਵੀਡੀਓ ਇੱਕ ਜਾਣਕਾਰੀ ਲਈ ਬਣਾਈ ਗਈ। ਇਹਨਾਂ ਤਰੀਕਿਆਂ ਨੂੰ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਆਪਣੇ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।